ਦੂਸਰੇ ਤੀਸਰੇ ਦਿਨ ਤੋਂ ਹੀ ਸ਼ੁਰੂ ਕਰਤਾ ਸੀ। ਨਰੇਸ਼ ਜੀ, ਤੁਸੀਂ ਮੇਰੀ ਇੰਟਰਵਿਊ ਕੀਤੀ ਸੀ, ਆਪਾਂ ਚਿੱਟੇ ਦਾ ਵਾਰਡ 'ਚ ਰੱਖਿਆ ਸੀ ਵੀ ਜਿਹੜਾ ਕੋਈ ਚਿੱਟੇ ਵਾਲੇ ਨੂੰ ਫੜਾਊਗਾ ਉਹ ਤੇ ਇੱਕੀ ਹਜ਼ਾਰ ਰੁਪਇਆ ਇਨਾਮ ਰੱਖਿਆ ਸੀ।
ਇਨਾਮ।
ਤੇ ਮੈਂ
ਹੂੰ
ਉਸ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਵਾਰਡ 'ਚ ਕੋਈ ਚਿੱਟਾ ਨਹੀਂ ਵੇਚਦਾ। ਇੱਥੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਉਹ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਧੰਨਵਾਦ ਕਰਦਾ। ਉਹਨਾਂ ਨੇ ਹਮੇਸ਼ਾ ਹੀ ਮੈਨੂੰ ਥਾਪੜਾ ਦਿੱਤਾ ਵੀ ਪ- ਬੇਟਾ, ਕਿਤੇ ਵੀ ਲੋੜ ਹੋਵੇ ਸਾਨੂੰ ਜਦੋਂ ਮਰਜ਼ੀ ਯਾਦ ਕਰੀ ਤੇ ਅਸੀਂ ਤੇਰੇ ਨਾਲ ਹਾਂ।
ਅਜੀਤ ਰੋਡ ਇੱਥੇ ਕਿਤੇ ਸੁਣਿਆ ਨਹੀਂ ਹਨਾ ਕੋਈ ਵੀ ਇੱਥੇ ਕੋਈ ਅ, ਘਟਨਾ ਵਾਪਰੀ ਹੋਵੇ ਜਾਂ ਕਿਸੇ ਨੂੰ ਜਾਂ ਕੋਈ ਨਸ਼ੇ ਵਾਲਾ ਹੋਵੇ, ਕੋਈ ਚਿੱਟਾ ਵੇਚਦਾ ਹੋਵੇ ਇਸ ਇਲਾਕੇ 'ਚ ਤਾਂ?
ਨਹੀਂ, ਮੇਰੇ ਵਾਰਡ ਅਠਾਈ ਚ ਜੀ ਉਸ ਪ੍ਰਮਾਤਮਾ ਦੀ ਕਿਰਪਾ ਹੈ, ਕਿਉਂਕਿ ਅਸਲ 'ਚ ਕੀ ਹੈ ਨਾ, ਕੋਈ ਵੀ ਕੰਮ ਆ ਉਹਦੇ ਤੇ ਪਹਿਰਾ ਦੇਣਾ ਪੈਂਦਾ। ਨਰੇਸ਼ ਜੀ, ਮੈਂ ਆਪਦੇ ਵਾਰਡ 'ਚ ਤੁਰਦਾ ਫਿਰਦਾ ਰਹਿਣਾ ਤੇ ਮੇਰੇ ਵਾਰਡ 'ਚ ਕੋਈ ਚਿੱਟੇ ਵਾਲਾ ਨਹੀਂ ਹੈ।
ਤਰਤਾਲੀ ਐਮਸੀ ਕਾਂਗਰਸ ਦੇ ਸੀ, ਤਰਤਾਲੀ ਐਮਸੀ, ਹੁਣ ਤਰਤਾਲੀ ਤੋਂ ਉੱਧੇ ਉੱਧਰ ਜਾ ਵੜੇ ਵੱਧ।
ਅਹ ਨਰੇਸ਼ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਹੈ। ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਕੇ ਜਾਊਂਗਾ। ਜਦੋਂ ਰਮਨ ਗੋਇਲ ਜੀ ਮੇਅਰ ਬਣੇ ਸੀ ਤਾਂ ਇਹ ਸਾਰੀ ਕਾਂਗਰਸ ਦੀ ਟੀਮ ਕਹਿੰਦੀ ਸੀ ਵੀ ਸਾਡੇ ਤਰਤਾਲੀ ਐਮਸੀ ਜਿੱਤੇ ਜੀ, ਇਤਿਹਾਸਕ ਜਿੱਤ ਪਹਿਲਾਂ ਨਹੀਂ ਹੋਈ, ਇੰਨੀ ਮਿਹਨਤ ਨਾਲ ਅਸੀਂ ਮੇਅਰ, ਕਿੰਨੇ ਟਾਈਮ ਬਾਅਦ ਕਾਂਗਰਸ ਦਾ ਮੇਅਰ ਬਣਿਆ।
ਹੂੰ ਹੂੰ
ਇਹ ਥੋ- ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਤੁਸੀਂ ਸਾਰੇ ਟੀਵੀ ਚੈਨਲਾਂ ਤੇ ਦੇਖਿਆ। ਫਿਰ ਉਹੀ ਮੇਅਰ ਨੂੰ ਲਾਂਚ ਹੋ ਗਏ।
ਹੂੰ ਉਹੀ ਬੰਦਾ।
ਹਾਂ ਵੀ ਰਾਜਾ ਵੜਿੰਗ ਜੀ ਮੂਹਰੇ ਨੰਬਰ ਬਣਾ ਲਈਏ, ਉਹੀ ਮੇਅਰ ਨੂੰ ਲਾਂਚ ਹੋ ਗਏ। ਜੇ ਉਸ ਮੇਅਰ ਨੂੰ ਲਾਂਚ ਹੋਏ ਸੀ, ਸਵਾਦ ਤਾਂ ਫੇਰ ਆਉਂਦਾ ਸੀ। ਤਰਤਾਲੀ ਐਮਸੀ ਸੀ ਤੁਹਾਡੇ, ਤੁਸੀਂ ਆਪ ਦਾ ਮੇਅਰ ਬਣਾਉਂਦੇ ਹੈਨਾ, ਫੇਰ ਤਾਂ ਸਵਾਦ ਆਉਂਦਾ।
ਹਾਂ, ਆਪਦਾ ਮੇਅਰ।
ਅ- ਉਹ ਇੱਕ ਐਮਸੀ ਜਿੱਤਿਆ, ਅਗਲੇ ਨੇ ਗੱਲਬਾਤ ਕੀਤੀ, ਜਿਵੇਂ ਮਰਜ਼ੀ ਸੈਟਿੰਗ ਕੀਤੀ, ਮੇਅਰ ਬਣ ਗਿਆ। ਠੀਕ ਹੈ, ਇਹ ਗੱਲਬਾਤ ਕਰ ਲੈਂਦੇ। ਐਮਸੀ ਤਾਂ ਇੱਥੇ ਲੋਕਲ ਹੀ ਸੀ, ਕੈਨੇਡਾ ਤਾਂ ਕੋਈ ਗਏ ਨਹੀਂ ਸੀ ਉਹ, ਉਹਨਾਂ ਨਾਲ ਰਾਬਤਾ ਕਾਇਮ ਕਰਦੇ। ਫਿਰ ਇਹ ਕਹਿੰਦੇ ਆ ਵੀ ਚੌਦਾਂ ਪੰਦਰਾਂ ਐਮਸੀ ਇਹਨਾਂ ਨੇ ਦੇਤੇ, ਤਿੰਨ ਚਾਰ ਇਹਨਾਂ ਨੇ ਦੇਤੇ, ਕਹਿੰਦੇ ਆ ਨਾ, ਇਹ ਰੌਲਾ ਪਾਉਂਦੇ ਆ। ਤਰਤਾਲੀਆਂ ਚੋਂ ਪੰਦਰਾਂ ਕੱਢ ਦੋ, ਸਤਾਈ ਰਹਿ ਗਏ।
ਹੂੰ
ਤੇ ਸਤਾਈ ਐਮਸੀਆਂ ਨਾਲ ਤਾਂ ਤਿੰਨੇ ਪੋਸਟਾਂ ਬਣਦੀਆਂ ਆਪਣੀਆਂ। ਤੇ ਇਹ ਤਾਂ ਹਜੇ ਤੱਕ ਇੱਕ ਵੀ ਨਾ ਮੇਅਰ ਬਣਾ ਸਕੇ, ਨਾ ਸੀਨੀਅਰ ਮੇਅਰ, ਨਾ ਡਿਪਟੀ ਮੇਅਰ, ਕੋਈ ਵੀ ਨਹੀਂ ਬਣਾ ਸਕੇ।
ਮੈਜੋਰਟੀ ਇਹਨਾਂ ਦੀ ਸੀ ਇਹਨਾਂ ਕੋਲ।
ਤੁਸੀਂ ਨਰੇਸ਼ ਜੀ, ਜੇ ਕਿਸੇ ਲਈ ਟੋਆ ਪੱਟਦੇ ਆ ਨਾ, ਉਹ ਆਪਦੇ ਮੂਹਰੇ ਪਹਿਲਾਂ ਆ ਜਾਂਦਾ ਹੈ।
ਹੂੰ
ਕਾਂਗਰਸ ਤੋਂ ਮੋਹ ਭੰਗ ਹੋ ਚੁੱਕਿਆ ਬਠਿੰਡੇ ਸ਼ਹਿਰ 'ਚ। ਇਹਨਾਂ ਨੂੰ ਚਾਹੀਦਾ ਸੀ ਸਾਰੇ ਲੀਡਰਾਂ ਨੂੰ ਉਹਦੀ ਅਸਤੀਫਾ ਦੇ ਦਿੰਦੇ। ਹਾਂਜੀ,
ਹੂੰ ਬਿਲਕੁਲ, ਜਿਵੇਂ ਮਾਸਟਰ ਨੇ ਬਾਅਦ ਚ ਦਿੱਤਾ ਸੀ ਵੀ ਇਹ ਪਹਿਲਾਂ ਉਹ ਲਾਣ, ਇਹਨਾਂ ਨੇ ਪਹਿਲਾਂ ਹੀ ਦਿੱਤਾ।
ਹਾਂ, ਇਹਨਾਂ ਨੂੰ ਚਾਹੀਦਾ ਸੀ।
ਹਾਂ।
ਨਰੇਸ਼ ਜੀ, ਤਰਤਾਲੀ ਐਮਸੀ ਛੋਟੇ ਨਹੀਂ ਹੁੰਦੇ। ਮੈਂ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਐਮਸੀਆਂ ਨੂੰ ਦਾਤ ਦੇਣੀ ਚਾਹੂੰਗਾ। ਜਦੋਂ ਕਾਂਗਰਸ ਦੀ ਸਰਕਾਰ ਆਈ ਸੀ ਤਾਂ ਮੇਅਰ ਜਿੰਨਾ ਚਿਰ ਟਾਈਮ ਪੂਰਾ ਹੋਇਆ, ਸ਼੍ਰੋਮਣੀ ਅਕਾਲੀ ਦਲ ਦਾ ਮੇਅਰ ਪੂਰਾ ਟਾਈਮ ਰਿਹਾ।
ਹਾਂ
ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੈ ਸਾਰਾ। ਇਹ ਦੁਬਾਰਾ ਇਲੈਕਸ਼ਨ ਹੋਈਆਂ, ਫਿਰ ਮੇਅਰ ਬਦਲਿਆ ਗਿਆ।
ਹਾਂ ਬਿਲਕੁਲ, ਉਹਨੇ ਟਰਮ ਪੂਰੀ ਕਰ ਲਈ ਸੀ।
ਅ, ਬਿਲਕੁਲ ਜੀ। ਤੇ ਇੱਥੇ ਤਰਤਾਲੀ ਐਮਸੀ ਹੋਣ ਤੇ ਅੱਠ ਹੀ ਐਮਸੀ ਰਹਿ ਜਾਣ।
ਹੂੰ ਬਿਲਕੁਲ ਇਹ ਤਾਂ।
ਹਾਂਜੀ।
ਤੇ ਇੱਕ ਲਾ ਆਪਣਾ ਜਿਮਨੀ ਚੋਣਾਂ ਬਾਰੇ ਕੀ ਕਹਿਣਾ ਚਾਹੋਗੇ? ਤਰਨਤਾਰਨ ਦੇ ਵਿੱਚ ਕਹਿੰਦੇ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ ਹਨਾ।
ਨਰੇਸ਼ ਜੀ, ਜਿਮਨੀ ਚੋਣ ਜਿਹੜੀ ਤਰਨਤਾਰਨ ਹੋਈ ਆ, ਉਹਦੇ ਚ ਸ਼੍ਰੋਮਣੀ ਅਕਾਲੀ ਦਲ ਹੀ ਜਿੱਤਿਆ।
ਹੂੰ
ਉਹ ਪਤਾ ਕਿਉਂ ਜਿੱਤਿਆ? ਮੈਂ ਦੱਸਦਾ ਤੁਹਾਨੂੰ। ਕਿਉਂਕਿ ਉੱਥੇ ਜਿਹੜੀ ਇਲੈਕਸ਼ਨ ਹੋਈ ਆ ਜਿਮਨੀ ਚੋਣ, ਮੌਜੂਦਾ ਸਰਕਾਰ ਹੋਵੇ, ਸਰਕਾਰ ਕੋਲ ਆਪਦਾ ਕੈਂਡੀਡੇਟ ਹੀ ਨਾ ਹੋਵੇ ਤਰਨ ਤਾਰਨ ਦਾ ਕੋਈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਜੀ ਸ਼੍ਰੋਮਣੀ ਅਕਾਲੀ ਦਲ ਦੇ ਲਏ ਆ, ਤੇ ਹਰਮੀਤ ਜੀ ਤਾਂ ਇਲੈਕਸ਼ਨ ਹੀ ਨਹੀਂ ਲੜੇ।
ਹੂੰ
ਪੰਜਾਬ ਪੁਲਿਸ, ਐਫ ਸੀ ਆਈ, ਜਿੰਨੇ ਮਹਿਕਮੇ, ਪਟਵਾਰੀ, ਜਿੰਨੇ ਮਹਿਕਮੇ ਆ, ਉਹ ਚੋਣ ਲੜੇ ਆ ਉੱਥੇ।
ਹੂੰ
ਸਾਰਿਆਂ ਨੇ ਪਤਾ ਹੈ, ਦੇਖਿਆ ਨਾ, ਇੰਨਾ ਕੋਹਰੋਂ ਕੋਹਰਾਮ ਹੋਣ ਦੇ ਬਾਵਜੂਦ, ਇੰਨਾ ਧੱਕਾ ਹੋਣ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਨੇ ਇੰਨੀਆਂ ਵੋਟਾਂ ਲਈਆਂ।
ਹੂੰ
ਮੈਂ ਮੰਨਦਾ ਸ਼੍ਰੋਮਣੀ ਅਕਾਲੀ ਦਲ ਹੀ ਜਿੱਤਿਆ। ਸਾਡੀ ਇੱਕ ਸੌ ਛੇ ਨੰਬਰ ਬੂਥ ਤੇ ਡਿਊਟੀ ਸੀ ਨਰੇਸ਼ ਜੀ, ਵਾਰਡ ਨੰਬਰ ਇੱਕ, ਇੱਕ ਸੌ ਛੇ ਨੰਬਰ ਬੂਥ ਤੇ ਲੋਕ ਤਰਾਹ ਤਰਾਹ ਕਰਦੇ ਸੀ ਉੱਥੇ। ਇੰਨੇ ਅੱਕੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਕਿਸੇ ਦਾ ਕੰਮ ਨਹੀਂ ਹੋ ਰਿਹਾ। ਤੇ ਉੱਥੇ ਲੋਕਾਂ ਨੇ, ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕ ਉੱਥੇ ਜਿਹੜੇ ਕੋਈ ਬਾਹਰ ਵੀ ਸੀ, ਉਹਨਾਂ ਨੇ ਬਾਹਰ ਆ ਕੇ ਦੱਸ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਈਆਂ।
ਫੇਰ ਵੀ ਅਹ, ਜਿੱਤ ਹੋਊਗੀ। ਨਾਲੇ ਬੋਲਣ ਲੋਕ ਕਹਿੰਦੇ ਸੀ ਤਰ੍ਹਾਂ ਤਰ੍ਹਾਂ ਕਰਦੇ, ਤੁਸੀਂ ਕਹਿੰਦੇ ਫੇਰ ਵੀ ਜਿਤਾ ਉਹਨਾਂ ਨੇ ਦਿੱਤਾ।
ਤੇ ਨਰੇਸ਼ ਜੀ, ਤੁਸੀਂ ਇਹ ਦੇਖੋ ਨਾ ਧੱਕਾ ਕਿੰਨਾ ਹੋਇਆ, ਅੱਜ ਤੱਕ ਪਰਚੇ ਹੋ ਰਹੇ ਆ ਉੱਥੇ। ਅੱਜ ਤੱਕ ਕਦੇ ਸੁਣਿਆ ਸੀ ਵੀ ਇਲੈਕਸ਼ਨ ਹੋ ਗਈ, ਸਭ ਕੁਝ ਹੋ ਗਿਆ ਤੇ ਪੰਜ ਪੰਜ ਦਿਨਾਂ ਬਾਅਦ ਫੇਰ ਵੀ ਪਰਚੇ ਹੋਣ? ਅੱਜ ਤੱਕ ਉੱਥੇ ਪਰਚੇ ਹੋ ਰਹੇ ਆ।
ਮੌਜੂਦਾ ਸਰਕਾਰ ਸੀ ਨਾ, ਬਹੁਤ ਇਹਨਾਂ ਦੀ ਇੱਕ ਉਹ ਹੋ ਜਾਂਦਾ, ਜੇ ਕਿਤੇ ਹਾਰ ਜਾਂਦੇ ਆ ਇਹਨਾਂ ਦਾ ਕੈਂਡੀਡੇਟ ਤਾਂ ਕਿਸੇ ਜੋਗੇ ਨਹੀਂ ਰਹਿਣੇ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜੇ ਕਿਤੇ ਲੋਕਲ ਕੈਂਡੀਡੇਟ ਹੁੰਦਾ ਆਮ ਆਦਮੀ ਪਾਰਟੀ ਦਾ ਉੱਥੇ ਤੇ ਪਾਸਾ ਹੀ ਹੋਰ ਪਲਟ ਜਾਣਾ ਸੀ। ਸ਼੍ਰੋਮਣੀ ਅਕਾਲੀ ਦਲ ਦਸ ਬਾਰਾਂ ਹਜ਼ਾਰ ਤੇ ਜਿੱਤਦਾ, ਉਹਦਾ ਕੈਂਡੀਡੇਟ ਹੀ ਸ਼੍ਰੋਮਣੀ ਅਕਾਲੀ ਦਲ ਦਾ ਸੀ।
ਹਾਰ ਜਾਣ
ਇੱਧਰੋਂ ਤਾਂ ਗਏ ਸੀ ਹਰਮੀਤ ਜੀ, ਇੱਧਰੋਂ ਹੀ ਗਏ ਸੀ ਨਾ ਉਹ ਬਦਲ ਕੇ ਹਰਮੀਤ ਜੀ।
ਬਦਲ ਕੇ ਹਨਾ ਉਧਰ। ਅੱਛਾ, ਤੇ ਲਾਸਟ ਸਵਾਲ ਆ ਜਿਹੜਾ ਸੁਖਬੀਰ ਸਿੰਘ ਬਾਦਲ ਬਾਰੇ ਕੀ ਕਹਿਣਾ ਚਾਹੋਗੇ? ਬੜਾ ਕੁਝ ਲੋਕ ਕਹੀ ਜਾਂਦੇ ਆ ਸੁਖਬੀਰ ਸਿੰਘ ਬਾਦਲ ਬਾਰੇ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਾਰੇ ਬੋਲਣ ਵਾਲਿਆਂ ਨੇ ਜ਼ੋਰ ਲਾ ਲਿਆ। ਮੇਰਾ ਮਤਲਬ ਕਹਿਣ ਦਾ ਵੀ ਕੌਣ ਕੌਣ ਨਹੀਂ ਬੋਲਿਆ, ਯੂਟਿਊਬ ਵਾਲੇ ਮੇਰੇ ਵੀਰ, ਚੈਨਲ ਵਾਲੇ ਮੇਰੇ ਵੀਰ, ਬਾਕੀ ਪਾਰਟੀਆਂ ਦੇ ਨੁਮਾਇੰਦੇ, ਕੌਣ ਕੌਣ ਨਹੀਂ ਬੋਲਿਆ, ਪਰ ਸਲੂਟ ਆ। ਸ਼ਹਿਰ ਦੇ ਵਿੱਚ ਵਿਕਾਸ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਵੀ ਦੋ ਹਜ਼ਾਰ ਸੱਤ ਤੋਂ ਪਹਿਲਾਂ ਬਠਿੰਡਾ ਕੀ ਸੀ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜੋ ਵਿਕਾਸ ਸਾਡੇ ਵੱਡੇ ਭੈਣ ਜੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਕੀਤਾ, ਉਹ ਬਠਿੰਡਾ ਸ਼ਹਿਰ ਵਾਸੀਆਂ ਦੇ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਹੀ ਹੈ।
ਹੂੰ
ਜਿਵੇਂ ਕਿ AIIMS, airport, refinery, university college, secretariat, ਬਠਿੰਡੇ ਦੀਆਂ ਕਚਹਿਰੀਆਂ, ਬਠਿੰਡੇ ਦਾ ਵਿਕਾਸ ਤਾਂ ਇਹ ਕੀਤਾ ਹੀ ਹੈ। ਇਹਦੇ ਨਾਲ ਜੋ ਵਿਕਾਸ ਖੇਡਾਂ ਦੇ ਵਿੱਚ ਕੀਤਾ, ਨਰੇਸ਼ ਜੀ ਆਪਣੇ ਸਪੋਰਟਸ ਸਕੂਲ ਖੋਲ੍ਹਿਆ ਜਿਹਦੇ 'ਚ ਛੇ ਗਰਾਊਂਡ ਨੇ, Hockey, synthetic track, horse riding, swimming pool, basketball court ਤੇ ਸ਼ੂਟਿੰਗ ਰੇਂਜ।
ਹੂੰ
ਇਦਾਂ ਦਾ ਸਪੋਰਟਸ ਸਕੂਲ ਨਾਲ ਕਿਸੇ ਸਟੇਟ ਦੇ ਵਿੱਚ ਨਹੀਂ ਹੈ। ਉਸ ਤੋਂ ਅੱਗੇ ਆ ਜਾਓ, ਰਜਿੰਦਰਾ ਕਾਲਜ ਦੇ ਵਿੱਚ ਐਸਟ੍ਰੋਟਰਫ ਦਸ ਬਾਰਾਂ ਕਰੋੜ ਰੁਪਇਆ ਲਾ ਕੇ ਐਸਟ੍ਰੋਟਰਫ ਬਣਾਇਆ। ਫਿਰ ਪੀਆਈਐਸ ਅਕੈਡਮੀਆਂ ਬਣਾਈ। ਉਸ ਅਕੈਡਮੀ ਦੇ ਬੱਚਿਆਂ ਨੂੰ ਸਵੇਰੇ ਬਦਾਮਾਂ ਤੋਂ ਸਟਾਰਟਿੰਗ ਹੁੰਦੀ ਸੀ ਤੇ ਅੱਜ ਬਠਿੰਡੇ ਦੀ ਹਾਕੀ ਇੱਕ ਨੰਬਰ ਤੇ ਆ, ਜਿੱਥੇ ਰਾਜਵੰਤ ਸਿੰਘ ਕੋਚ ਦੇਖ ਰਹੇ ਆ, ਤੇ ਜਿਹੜਾ ਇੰਟਰਨੈਸ਼ਨਲ ਉਹ ਹਾਕੀ ਗਰਾਊਂਡ ਹੈ। ਤੇ ਉਸ ਤੋਂ ਬਾਅਦ ਦੇਖ ਲਓ ਸਤਾਰਾਂ ਤੱਕ ਜੋ ਵਿਕਾਸ ਹੋਇਆ ਤੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਪੱਚੀ ਆ ਗਿਆ, ਅੱਠ ਸਾਲਾਂ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ, ਗੱਲਾਂ 'ਚ ਹੀ ਵਿਕਾਸ ਹੋਇਆ। ਤੇ ਸ਼੍ਰੋਮਣੀ ਅਕਾਲੀ ਦਲ ਐਮਸੀ ਦੀਆਂ ਇਲੈਕਸ਼ਨਾਂ ਵਿਕਾਸ ਦੇ ਆਧਾਰ ਤੇ ਲੜੂਗਾ ਤੇ ਜਿੱਤ ਪ੍ਰਾਪਤ ਕਰੂਗਾ ਤੇ ਜਿੱਤ ਸ਼੍ਰੋਮਣੀ ਅਕਾਲੀ ਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਝੋਲੀ ਵਿੱਚ ਪਾਊਗਾ ਤੇ ਆਪਣਾ ਮੇਅਰ ਬਣਾਊਗਾ।
ਨਹੀਂ, ਤੁਸੀਂ ਕਹਿੰਦੇ ਵੀ ਸ- ਅ, ਅਕਾਲੀ ਦਲ ਦੇ ਸਾਰੇ ਜਿੰਨੇ ਵੀ ਵਾਰਡ ਹੋਣਗੇ ਉੱਥੇ ਖੜੇ ਹੋਣਗੇ ਉਮੀਦਵਾਰ?
ਜਿੰਨੇ, ਹਾਂਜੀ, ਜਿੰਨੇ ਜਿੰਨੇ ਵਾਰਡ ਹੈ ਉਹਨੇ ਹੀ ਸ਼੍ਰੋਮਣੀ ਅਕਾਲੀ ਦਲ।
ਜੇ ਉੱਪਰ ਸਮਝੌਤਾ ਹੋ ਗਿਆ ਜੇ ਬੀਜੇਪੀ ਨਾਲ, ਫੇਰ ਫਿਰ ਤਾਂ ਵੰਡੇ ਜਾਓਗੇ ਹਨਾ?
ਨਹੀਂ, ਉਹ ਤਾਂ ਚਲੋ ਸਮਝੌਤਾ ਤਾਂ ਜੀ ਉਹ ਬਾਦਲ ਸਾਹਿਬ ਵੱਡੇ ਲੈਵਲ ਦੀ ਗੱਲ ਹੈ, ਉਹ ਜਦੋਂ ਹੋਊਗਾ ਉਦੋਂ ਦੇਖੀ ਜਾਊਗੀ।
ਤੁਸੀਂ ਤਿਆਰੀਆਂ ਸਟੱਡੀ ਪੂਰੀ ਪੂਰੀ ਸਟੱਡੀ ਕੀਤੀ ਹੋਈ ਹੈ ਵਾਰਡ ਦੀ?
ਉਹ ਸਾਡੀਆਂ ਫੁੱਲ ਜੋਰਾਂ ਸ਼ੋਰਾਂ ਨਾਲ ਵਾਰਡ ਦੀ ਪੂਰੀ ਸਟੱਡੀ ਹੈ ਜੀ। ਮੈਂ ਹੁਣ ਵੀ, ਮੈਨੂੰ ਮਹੀਨਾ ਹੋ ਗਿਆ, ਮੈਂ ਪੂਰੀ ਉਹਦੀ ਦੇਖਭਾਲ ਕਰ ਰਿਹਾ।
ਹੂੰ
ਕਈ ਵਾਰ ਤੁਸੀਂ ਵੀ ਮੈਨੂੰ ਰਾਤ ਨੂੰ ਮਿਲੇ ਹੋ ਤਾਂ ਮੈਂ ਵਾਰਡ ਦੇ ਵਿੱਚ ਹੀ ਹੁੰਦਾ, ਕਿਉਂਕਿ ਸਪੋਰਟਸਮੈਨ ਹੈਗੇ ਆ, ਸਪੋਰਟਸਮੈਨ ਤਾਂ ਤੁਹਾਨੂੰ ਪਤਾ ਜੰਗ ਲਈ ਤਿਆਰ ਹੀ ਰਹਿੰਦੇ ਆ।
ਹੈਂ, ਹੂੰ ਹੂੰ ਤੇ ਉਧਰੋਂ ਦੂਜਾ ਬੰਦਾ ਵੀ ਜਿਹੜਾ ਤੁਹਾਡੇ ਪਹਿਲਾਂ ਜਿੱਤਿਆ ਸੀ ਇੱਥੇ ਮਾਸਟਰ ਹਰਮਿੰਦਰ, ਉਹ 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 ਵੀ ਗਰਮ ਆ, ਸਰਗਰਮ ਆ? ਦੇਖਿਆ ਕਿਤੇ ਵਾਰਡ ਦੇ ਵਿੱਚ ਕੋਈ ਕੰਮ ਕੀਤਾ ਜਾਂ?
ਨਹੀਂ, ਮਾਸਟਰ ਜੀ ਨੂੰ ਨਹੀਂ ਮੈਂ ਦੇਖਿਆ, ਉਹ ਮੈਨੂੰ ਪਤਾ ਨਹੀਂ ਲੜਨੀ ਹੈ ਕਿ ਨਹੀਂ ਲੜਨੀ। ਹਾਂਜੀ, ਸਭ ਦਾ ਅਧਿਕਾਰ ਹੈ ਲੜਨ ਦਾ, ਜਿਹਨੇ ਲੜਨੀ ਹੈ ਐਜ਼ you ਵਿਸ਼, ਸਾਰੇ ਲੜੋ।
ਉਹ ਤਾਂ ਲੱਗਦਾ ਰਜਾਇਨ ਦੇ ਕੇ ਛੱਡ ਗਏ, ਤਾਂ ਉਹ ਤੋਂ ਵੀ ਰਜਾਇਨ ਦੇ ਕੇ ਨਾ ਉੱਥੇ ਤੋਂ।
ਨਹੀਂ, ਉਹਦੇ ਤੋਂ ਦੇ ਗਏ ਹੋਣਗੇ ਰਿਜ਼ਾਈਨ, ਇਹ ਆਪਾਂ ਹੁਣ ਕਹਿ ਨਹੀਂ ਸਕਦੇ ਨਾ।
ਹੁਣ ਸਰਗਰਮ ਤੁਸੀਂ ਹੋ? ਜੇ
ਹਾਂਜੀ, ਮੈਂ ਸਰਗਰਮ ਹਾਂ ਪੂਰਾ।
ਪੂਰੀ ਜੇ ਕੋਈ ਇਹਦੀ ਵਾਰਡਬੰਦੀ ਕਰਤੀ ਕੀ ਬਣੂਗਾ ਫਿਰ ਤੇ ਇਹ ਵਾ-
ਨਹੀਂ, ਵਾਰਡਬੰਦੀ ਕਰ ਦੇਣ, ਬੇਸ਼ੱਕ ਮੇਰਾ ਘਰ ਵਿੱਚ ਹੋਵੇ, ਬੇਸ਼ੱਕ ਨਾ ਹੋਵੇ, ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਟਿਕਟ ਦਿੱਤੀ ਤਾਂ ਮੈਂ ਇੱਥੋਂ ਇਲੈਕਸ਼ਨ ਲੜੂੰਗਾ।
ਟਿਕਟ ਦਾ ਪੂਰਾ ਕਲੀਅਰ ਹੋ ਗਿਆ ਵੀ?
ਨਹੀਂ, ਹਜੇ ਤਾਂ ਟਿਕਟਾਂ ਦੇਣੀਆਂ ਅੱਗੇ, ਪਰ ਪੂਰੀ ਆਸ ਹੈ ਵੀ ਸ਼੍ਰੋਮਣੀ ਅਕਾਲੀ ਦਲ ਟਿਕਟ ਦੇਊਗਾ ਤੇ ਇਲੈਕਸ਼ਨ ਲੜਾਂਗੇ ਜੀ।
ਨਹੀਂ ਉਹ ਕਲੀਅਰ। ਜੇ ਨ- ਟਿਕਟ ਕਈ ਵਾਰੀ ਨਹੀਂ ਹੁੰਦੀ ਤਾਂ ਫਿਰ ਆਜ਼ਾਦ?
ਨਹੀਂ, ਸ਼੍ਰੋਮਣੀ ਅਕਾਲੀ ਆਜ਼ਾਦ, ਸ਼੍ਰੋਮਣੀ ਅਕਾਲੀ ਦਲ ਤੇ ਲੜਾਂਗੇ, ਆਜ਼ਾਦ ਨਹੀਂ।
ਮਹਿਤੇ ਵਰਗੇ ਨੇ ਨੀ ਕਿਤੇ ਕਿਹਾ ਵੀ ਅੱਜ ਸਾਡੇ ਕੰਨੀ?
ਨਹੀਂ, ਚਲੋ ਅਪਰੋਚ ਤਾਂ ਹੁਣ ਹੁੰਦੀ ਰਹਿੰਦੀ ਹੈ, ਸਾਰੇ ਪਾਸੇ ਹੁੰਦੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਣੀ ਖੇਤਰੀ ਪਾਰਟੀ ਹੈ, ਨਾਲੇ ਸ਼ੁਰੂ ਤੋਂ ਜਿਸ ਪਾਰਟੀ ਨਾਲ ਜੁੜੇ ਹੋਏ ਆ, ਵੱਡੇ ਵਡੇਰੇ ਵੱਡੇ ਪਰਿਵਾਰ ਸਾਡੇ ਸ਼ੁਰੂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਆ। ਇੱਕ ਐਮਸੀ ਇਲੈਕਸ਼ਨ ਨਹੀਂ ਹੁੰਦਾ ਨਰੇਸ਼ ਜੀ, ਪਾਰਟੀ 'ਚ ਹਮੇਸ਼ਾ ਅਹੁਦੇ ਵੀ ਨਹੀਂ ਮਿਲਦੇ ਹੁੰਦੇ, ਨਾ ਹੀ ਹਮੇਸ਼ਾ ਸਰਦਾਰੀਆਂ ਮਿਲਣ, ਪਾਰਟੀ ਦੇ ਵਿੱਚ ਰਹਿਣਾ ਹੀ ਬਹੁਤ ਜ਼ਰੂਰੀ ਹੁੰਦਾ।
ਹਾਂ, ਤੁਸੀਂ ਚਾਹੇ ਨਾ ਹਾਰ ਗਏ ਸੀ, ਫਿਰ ਵੀ ਤੁਸੀਂ ਕੰਮ ਕਰਦੇ ਰਹੇ ਹੋ ਇੱਥੇ।
ਬਿਲਕੁਲ ਜੀ, ਮੈਂ ਹਾਰ ਗਿਆ ਸੀ। ਜਿਸ ਦਿਨ ਮੈਂ ਹਾਰ ਗਿਆ ਸੀ, ਦੂਸਰੇ ਤੀਸਰੇ ਦਿਨ ਤੋਂ ਹੀ ਮੈਂ ਸ਼ੁਰੂ ਕਰਤਾ ਸੀ। ਸਲੂਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਉਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਤੇ ਪਾਰਟੀ ਲਈ ਕੰਮ ਕਰਦੇ ਰਹੇ ਤੇ ਹੁਣ ਵੀ ਕਰਦੇ ਨੇ।
ਅੱਛਾ,
ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਥਾਂ ਤੇ ਹੋਰ ਕੋਈ ਲੀਡਰ ਹੁੰਦਾ, ਪਹਿਲੀ ਗੱਲ ਤਾਂ ਉਹਦੇ ਲਈ ਇੰਨਾ ਬੋਲਿਆ ਹੀ ਨਹੀਂ ਜਾਣਾ ਸੀ, ਕਿਉਂਕਿ ਟਾਰਗੇਟ ਹੀ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ। ਡਰ ਹੀ ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਲੱਗਦਾ, ਕਿਉਂਕਿ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਹੀਂ ਬਾਦਲ ਜੀ ਨੇ ਜੋ ਪੰਜਾਬ ਦਾ ਵਿਕਾਸ ਕਰ ਸਕਦੇ ਨੇ, ਹੋਰ ਕਿਸੇ ਲੀਡਰ ਦੇ ਵੱਸ ਦੀ ਗੱਲ ਨਹੀਂ ਪੰਜਾਬ ਦਾ ਵਿਕਾਸ ਕਰਨਾ। ਦੋ ਹਜ਼ਾਰ ਸਤਾਈ ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੁੱਖ ਮੰਤਰੀ ਬਣਨ ਤੇ ਪੰਜਾਬ 'ਚ ਉਹੀ ਖੁਸ਼ੀਆਂ ਆਉਣ, ਪੰਜਾਬ ਚੜ੍ਹਦੀ ਕਲਾ 'ਚ ਹੋਵੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਨੂੰ ਆਪਦਾ ਘਰ ਮੰਨਦੇ ਨੇ।
ਹੜ੍ਹਾਂ ਦਾ ਜਿਹੜੀ ਅੱਜ ਹੋਈ ਸੀ ਪੋਜੀਸ਼ਨ ਹੜ੍ਹਾਂ ਵੇਲੇ, ਉਸ ਟਾਈਮ ਸੁਖਬੀਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੇ ਜਾ ਜਾ ਕੇ ਪੈਸੇ ਵੰਡੇ, ਨੋਟ ਵੰਡੇ, ਹਨਾ। ਇਹ ਬੜੀ ਅ, ਮਸ਼ਹੂਰ ਹੋਏ, ਕਿਉਂਕਿ ਇਹਨਾਂ ਨੇ ਸਭ ਤੋਂ ਪਹਿਲਾਂ ਇਹ ਕੰਮ ਨੋਟ ਬੰਦਨ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਜੀ। ਨੋਟ ਜਿਹੜੇ ਵੰਡੇ ਆ, ਉਹਦੇ ਕਰਕੇ ਚੜ੍ਹਾਈ ਹੋ ਗਈ ਥੋੜੀ ਜਿਹੀ ਇਹਨਾਂ
ਨਰੇਸ਼ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਲੜਾਈ ਮੂਹਰੇ ਹੋ ਕੇ ਲੜਦੇ ਆ। ਹੁਣ ਸਾਰੇ ਪੰਜਾਬ ਵਾਸੀਆਂ ਨੇ ਦੇਖ ਲਿਆ, ਪੰਜਾਬ ਤੇ ਜਦੋਂ ਕੋਈ ਮੁਸੀਬਤ ਆਈ, ਸਰਦਾਰ ਸੁਖਬੀਰ ਸਿੰਘ ਬਾਦਲ ਸਭ ਤੋਂ ਪਹਿਲਾਂ ਖੜੇ ਆ। ਉਹਨਾਂ ਨੇ ਜਿੱਥੇ ਡੀਜ਼ਲ ਚਾਹੀਦਾ ਸੀ ਡੀਜ਼ਲ, ਜਿੱਥੇ ਪੈਸੇ ਚਾਹੀਦੇ ਸੀ ਪੈਸੇ, ਜਿੱਥੇ ਹੋਣਾ ਬੀਜ ਚਾਹੀ, ਹੁਣ ਤੱਕ ਵੀ ਜਿੱਥੇ ਬੀਜ ਚਾਹੀਦਾ ਸੀ ਬੀਜ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦਾ ਦੁੱਖ ਦਰਦ ਸਮਝਦੇ ਨੇ।
ਹੂੰ ਹੂੰ, ਲੱਗਦਾ ਫਿਰ ਹੁਣ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਹੋਣਗੀਆਂ, ਪ- ਕੌਣ ਬਣੂਗਾ ਮੁੱਖ ਮੰਤਰੀ?
ਤੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਹੁਣ ਆਪਾਂ, ਕਿਉਂਕਿ ਲੀਡਰ ਉਹੀ ਹੁੰਦੇ ਨੇ ਜੋ ਗੱਲ ਕਰਨ ਤੇ ਉਹ ਪੂਰੀ ਕਰਨ, ਜ਼ਬਾਨ ਤੇ ਪੱਕੇ ਹੋਣ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜ਼ਬਾਨ ਤੇ ਪੱਕੇ ਨੇ, ਜੋ ਕਹਿੰਦੇ ਨੇ ਉਹ ਪੂਰਾ ਕਰਦੇ ਨੇ। ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਣੀ ਖੇਤਰੀ ਪਾਰਟੀ ਨੂੰ ਆਪਾਂ ਵਾਪਸ ਲੈ ਕੇ ਆਈਏ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਦੋ ਹਜ਼ਾਰ ਸਤਾਈ ਚ ਮੁੱਖ ਮੰਤਰੀ ਬਣਾਈਏ ਤੇ ਪੰਜਾਬ ਨੂੰ ਚੜ੍ਹਦੀ ਕਲਾ ਤੇ ਲੈ ਕੇ ਜਾਈਏ।
ਤਾਂ ਬਿਲਕੁਲ ਭੁਪਿੰਦਰ ਸਿੰਘ ਭੂਪਾ ਜੀ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਇਹਨਾਂ ਨੇ। ਤਾਂ ਜਿਸ ਦਿਨ ਤੋਂ ਕਿ ਉਹ ਇਲੈਕਸ਼ਨ ਜਦੋਂ ਮਾਸਟਰ ਜਿੱਤੇ ਤੇ ਇਹ ਹਾਰੇ ਸੀ, ਉਦੋਂ ਤੋਂ ਇਹਨਾਂ ਨੇ ਆਪਣੇ ਵਾਰਡ ਦੇ ਵਿੱਚ ਹੋਰ ਵਧੀਆ ਤਰੀਕੇ ਨਾਲ ਕੰਮ ਸ਼ੁਰੂ ਕਰ ਦਿੱਤਾ ਸੀ। ਜੋ ਕਮੀਆਂ ਪੇਸ਼ੀਆਂ ਸੀ ਉਹ ਜਿਹੜੀਆਂ ਦੂਰ ਕੀਤੀਆਂ ਗਈਆਂ, ਜੋ ਕੋ ਲੋਕਾਂ ਦੇ ਕੰਮ ਸੀ ਉਹ ਵੱਧ ਚੜ੍ਹ ਕੇ ਹਿੱਸਾ ਲਿੱਤਾ ਗਿਆ ਤੇ ਜਿਨ੍ਹਾਂ ਦੇ ਕੰਮ ਕੋਈ ਰਹਿੰਦੇ ਸੀ ਉਹ ਕਰਵਾਏ ਗਏ, ਕਿਉਂਕਿ ਸਪੋਰਟਸ ਦੇ ਨਾਲ ਜੁੜੇ ਹੋਏ ਆ। ਤੇ ਇਸ ਕਰਕੇ ਜਿਹੜੇ ਆਪਣੇ ਵਾਰਡ ਦੇ ਵਿੱਚ ਰਹੇ ਆ, ਚਾਹੇ ਹਾਰ ਗਏ ਸੀ, ਫਿਰ ਵੀ ਆਪਣੇ ਵਾਰਡ ਦੇ ਵਿੱਚ ਲੋਕਾਂ ਦੇ ਕੰਮ ਕਰਾਉਂਦੇ ਰਹੇ ਆ। ਭੁਪਿੰਦਰ ਸਿੰਘ ਭੂਪਾ ਤੇ ਐਤਕੀ ਅਠਾਈ ਨੰਬਰ ਵਾਰਡ ਤੋਂ ਜੇ ਵਾਰਡ ਦੀ ਤੋੜ ਮਰੋੜ ਨਾ ਹੋਵੇ ਜਾਂ ਜਿੱਥੇ ਜੋ ਵੀ ਕੁਝ ਹੋਇਆ, ਤਾਂ ਕਹਿੰਦੇ ਅਸੀਂ ਇਸ ਵਾਰਡ ਤੋਂ ਹੀ ਮੈਂ ਲੜਨਾ, ਇਹਨਾਂ ਲੋਕਾਂ ਦੇ ਨਾਲ ਹੀ ਖੜਨਾ ਤੇ ਇੱਥੋਂ ਹੀ ਮੈਂ ਚੋਣ ਲੜਨੀ ਹੈ। ਤੇ ਅਠਾਈ ਨੰਬਰ ਵਾਰਡ ਦੇ ਵਿੱਚੋਂ ਹੀ ਤੇ ਉਮੀਦ ਹੈ ਸ਼੍ਰੋ ਅ, ਸ਼੍ਰੋਮਣੀ ਅਕਾਲੀ ਦਲ ਤੋਂ ਇਹਨੂੰ ਚੋਣ ਨਿਸ਼ਾਨ ਤੋਂ ਇਹ ਲੜੂਗਾ। ਅਕਾਲੀ ਦਲ ਤੋਂ ਟਿਕਟ ਮਿਲੇ ਤਾਂ ਜ਼ਰੂਰ ਇਹਨੂੰ ਉਮੀਦ ਆ ਵੀ ਟਿਕਟ ਮਿਲੂਗੀ। ਤੇ ਬਾਕੀ ਹੈ ਜਿਹੜੇ ਅ, ਅਕਾਲੀ ਦਲ ਆ, ਉਹ ਇਹ ਜਿਹੇ ਮਿਹਨਤੀ ਵਰਕਰ ਆਪਦੇ ਜਿਹੜੇ ਜਿਹੜੇ ਔਖੇ ਟਾਈਮ ਵੀ ਜਿਹੜੇ ਖੜੇ ਆ, ਔਖੇ ਟਾਈਮ ਵੀ ਜਿਹੜੇ ਜੁੜੇ ਰਹੇ ਆ ਅਕਾਲੀ ਦਲ ਦੇ ਨਾਲ, ਉਹਨਾਂ ਨੂੰ ਹੀ ਟਿਕਟਾਂ ਦਿੰਦੇ ਆ ਉਹ। ਤੇ ਬਾਕੀ ਇਹ ਮਿਹਨਤੀ, ਸੂਝਵਾਨ, ਪੜ੍ਹਿਆ ਲਿਖਿਆ ਨੌਜਵਾਨ ਆ ਭੁਪਿੰਦਰ ਸਿੰਘ ਭੂਪਾ, ਤਾਂ ਇਸ ਤਰ੍ਹਾਂ ਦੇ ਨੌਜਵਾਨਾਂ ਦੀ ਪਾਰਟੀ ਨੂੰ ਵੀ ਲੋੜ ਆ। ਉਮੀਦ ਹੈ ਇਹਨਾਂ ਨੂੰ ਟਿਕਟ ਮਿਲੂਗੀ ਤਾਂ ਇਹ ਇਸ ਵਾਰਡ ਤੋਂ ਲੜਨਗੇ ਤੇ ਜਿੱਤਣਗੇ ਵੀ ਜ਼ਰੂਰ। ਤੇ ਜੁੜੇ ਰਹੋ ਤੁਸੀਂ Now Punjab ਨਾਲ, ਮੈਂ ਨਰੇਸ਼ ਸ਼ਰਮਾ, ਬਠਿੰਡਾ।